ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। Vadiya Farm YouTube channel ਤੁਹਾਡਾ ਸਵਾਗਤ ਹੈ ਜੀ। ਕਿਸਾਨ ਵੀਰੋ, ਅੱਜ ਦੀ ਜਿਹੜੀ ਆਪਾਂ ਵੀਡੀਓ ਬਣਾ ਰਹੇ ਹਾਂ, ਪਿੰਡ ਮੋਤਲਾ, ਤਹਿਸੀਲ ਅਜਨਾਲਾ ਤੇ ਜ਼ਿਲ੍ਹਾ ਅੰਮ੍ਰਿਤਸਰ, ਆਗਿਆਪਾਲ ਵੀਰ ਕੋਲ ਆਪਾਂ ਆਏ ਹਾਂ। ਤੇ ਅੱਜ ਦੀ ਵੀਡੀਓ ਦੇ ਵਿੱਚ ਤੁਹਾਨੂੰ ਤਿੰਨ ਗਾਵਾਂ ਦਿਖਾਉਣੀਆਂ, ਤਿੰਨੇ ਸੂਈਆਂ ਸਵਾਈਆਂ ਵਾ। ਸੂਈਆਂ ਦੀਆਂ ਆਪਣੀਆਂ ਇੱਥੇ ਆ ਕੇ ਦੋ ਦੋ ਟਾਈਮ ਚਵਾਈ ਕਰਕੇ ਤਸੱਲੀ ਕਰਕੇ ਖੜੋ, ਤੇ ਜਿਹੜਾ ਕੋਈ ਵੀਰ ਨਹੀਂ ਪਹੁੰਚ ਸਕਦਾ, ਵੀਡੀਓ ਕਾਲ ਤੇ ਚਵਾਈ ਜ਼ਰੂਰ ਕਰਾ ਲਿਆ ਕਰੋ। ਕਾਫੀ ਦਿਨਾਂ ਬਾਅਦ ਅੱਜ ਆਪਾਂ ਵੀਰ ਕੋਲ ਆਏ ਆ, ਤੇ ਜ਼ਿਆਦਾਤਰ ਵੀਰ ਜੀ ਨਾਲ ਜਦੋਂ ਵੀ ਆਈਦੇ ਆ ਵਾ, ਸਾਹੀਵਾਲ ਕ੍ਰੋਸ 'ਚ ਹੀ ਗਾਵਾਂ ਹੁੰਦੀਆਂ ਵਾ, ਤੇ ਅੱਜ ਵੀ ਜਿਹੜੀਆਂ ਵਾ ਸਾਹੀਵਾਲ ਕ੍ਰੋਸ 'ਚ ਹੀ ਗਾਵਾਂ ਤੁਹਾਨੂੰ ਦਿਖਾਉਣੀਆਂ ਵਾ। ਗਰਮੀਆਂ ਵਾਲੀਆਂ, ਜਿਹੜੀਆਂ ਗਰਮੀਆਂ 'ਚ ਚੋਣ ਲਈ ਜਿਹੜਾ ਵਾ ਕਾਫੀ ਵੀਰਾਂ ਦੀ ਡਿਮਾਂਡ ਆ ਇਹਨਾਂ ਦਿਨਾਂ ਦੇ ਵਿੱਚ। ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਵੀਰਾਂ ਭਰਾਵਾਂ ਨੂੰ ਸਤਿ ਸ਼੍ਰੀ ਅਕਾਲ ਜੀ।
ਹੋਰ ਠੀਕ ਠਾਕ ਜੀ?
ਬੜੀ ਵਧੀਆ, ਬ- ਬਹੁਤ ਵਧੀਆ ਜੀ, ਕਿਰਪਾ ਮਾਲਕ ਦੀ, ਬਹੁਤ ਵਧੀਆ।
ਸ਼ੁਕਰ ਹੈ ਕਿਤੇ ਦਰਸ਼ਨ ਹੋਏ ਤੁਹਾਡੇ ਵੀ,
ਸ਼ੁਕਰ ਮਹਾਰਾਜ ਤੁਹਾਡੀ ਮਿਹਰਬਾਨੀ ਬੜੀ ਬੜੀ ਆ ਗਏ ਜੀ ਸਾਡੇ ਗਰੀਬਾਂ ਨੂੰ ਹੈ।
ਤੁਸੀਂ ਮੌਕਾ ਨਹੀਂ ਯਾਰ ਦਿੰਦੇ ਤੇ।
ਨਹੀਂ, ਮੌਕਾ ਤੇ ਦੇਈਦਾ, ਤੁਸੀਂ ਆਖੇ ਨੀ ਲੱਗਦੇ ਅੱਜ ਕੱਲ।
ਠੀਕ ਹੈ, ਚਲੋ ਮਾਫੀ ਚਾਹੁੰਦੇ ਤੁਹਾਡੇ ਕੋਲੋਂ।
ਹਾਂ, ਹੋਰ ਸੁਣਾਓ, ਠੀਕ ਠਾਕ ਜੀ?
ਹੋਰ ਚੱਲੀ ਜਾਂਦਾ ਕੰਮ ਕਾਰ ਵਧੀਆ ਫਿਰ?
ਹਾਂਜੀ ਹਾਂਜੀ, ਚੱਲੀ ਜਾਂਦਾ ਚੱਲੀ ਜਾਂਦਾ।
ਹੁਣ ਜ਼ਿਆਦਾ ਟਾਈਮ ਤੁਹਾਡਾ ਫਿਰ ਉੱਥੇ ਕਲੀਨਿਕ ਤੇ ਨਿਕਲ ਜਾਂਦਾ ਹਨਾ?
ਬਿਲਕੁਲ ਜੀ, ਉਧਰ ਨਿਕਲ ਜਾਂਦਾ ਵਾ। ਆ ਇੱਕ ਆ ਗਾਂ ਪਰਸੋਂ ਲਈ ਆ, ਆ ਰਾਤੀ ਮਿਲ ਗਈ।
ਹਾਂਜੀ ਹਾਂਜੀ,
ਮੈਂ ਅੱਠ ਕੁ ਵਜੇ ਆਇਆ ਕਲੀਨਿਕ ਤੋਂ ਤੇ ਫੋਨ ਆਇਆ ਵੀ ਤਾਜੀ ਸੂਈ ਵੈੜ, ਤੇ ਉੱਥੋਂ ਮੈਂ ਆਉਂਦੇ ਆਉਂਦੇ ਆਏ ਲੈ ਲਈ ਫਿਰ।
ਅੱਛਾ ਠੀਕ ਹੈ। ਤੇ ਇਹ ਸ਼ੌਂਕ ਨਾਲ ਹੁਣ ਫੇਰ ਕਦੇ ਕਤਾਈ ਲੈ ਆਈ ਦੀਆਂ ਨਾ।
ਇਹ ਸੂਈ ਸੀ ਉਦੋਂ। ਹਾਂਜੀ, ਆਹ ਤੇ ਬਿਲਕੁਲ ਜੀ ਬਿਲਕੁਲ। ਤੇ ਉਹ ਗਾਂ ਆਪਾਂ ਵੀਹ ਪੰਜੀ ਦਿਨ ਘਰ ਚੋਈ ਆ, ਤੇ ਮਹੀਨਾ ਕੁ ਹੋਇਆ ਸੀ ਪਹਿਲੋਂ ਸੂਈ ਨੂੰ ਉਹਨੂੰ।
ਅੱਛਾ ਅੱਛਾ,
ਹਾਂਜੀ ਹਾਂਜੀ ਹਾਂਜੀ।
ਠੀਕ ਠੀਕ ਹੈ। ਤੇ ਚਲੋ ਨਾਮ ਦੱਸ ਦਿਓ ਫਿਰ।
ਨਾਮ ਵੀਰ ਜੀ ਮੇਰਾ ਆਗਿਆਪਾਲ ਸਿੰਘ ਜੀ, ਪਿੰਡ ਮੋਤਲਾ, ਤਹਿਸੀਲ ਅਜਨਾਲਾ, ਜ਼ਿਲ੍ਹਾ ਅੰਮ੍ਰਿਤਸਰ ਜੀ।
ਠੀਕ ਹੈ, ਤੇ ਫੋਨ ਨੰਬਰ?
ਹਾਂਜੀ, ਫੋਨ ਨੰਬਰ ਹੈ ਇਕਿਆਸੀ ਨੌ ਸੌ ਉਣੰਜਾ ਇਕਾਹਠ ਪੰਜ ਸੌ ਛੇ।
ਠੀਕ ਹੈ। ਤੇ ਬਾਕੀ ਇਹ ਆ ਵੀ ਪਸ਼ੂ ਲਿਆਈਦਾ ਕਦੀ ਕਦੀ ਬਸ ਸ਼ੌਂਕ ਨਾਲ ਇਸ ਤਰ੍ਹਾਂ ਦਰਸ਼ਨ ਮੇਲਾ ਕਰਨ ਲਈ, ਕਿ ਇਹ ਪੱਕਾ ਨਹੀਂ ਆ ਕੰਮ ਵੀ ਨਹੀਂ, ਕਦੀ ਕਤਾਈ ਜਿੱਦਾਂ ਕੋਈ ਮਿਲ ਗਿਆ ਤੇ ਲੈ ਆਂਦਾ, ਨਹੀਂ ਤੇ ਨਹੀਂ।
ਹਾਂਜੀ ਹਾਂਜੀ ਹਾਂਜੀ। ਸ਼ੌਕ ਨਾਲ ਵੇਖੋ ਜੀ। ਹਾਂਜੀ ਹਾਂਜੀ, ਬਿਲਕੁਲ ਬਿਲਕੁਲ ਜੀ। ਪੱਕਾ ਨਹੀਂ, ਪੱਕਾ ਨਹੀਂ ਜੀ, ਪੱਕਾ ਨਹੀਂ। ਕਦੀ ਕਦਾਈ ਸ਼ੌਕ ਨਾਲ ਮਿਲ ਗਿਆ ਤੇ ਲੈ ਆਈਦਾ, ਬਿਲਕੁਲ ਜੀ ਬਿਲਕੁਲ।
ਤੇ ਸ਼ੁਰੂਆਤ ਫਿਰ ਆ ਜਿਹੜੀ ਆ ਪਹਿਲੇ ਨੰਬਰ ਵਾਲੀ, ਇਹ ਤੋਂ ਹੀ ਕਰ ਲਈ।
ਪਹਿਲੇ ਨੰਬਰ ਵਾਲੀ, ਹਾਂਜੀ, ਇਹ ਤੋਂ ਕਰ ਲਓ ਜੀ।
ਤੇ ਅੱਜ ਵਾਹਵਾ ਦਿਨਾਂ ਬਾਅਦ ਪਾਉਣ ਲੱਗੇ ਵੀਡੀਓ, ਅੱਜ ਰੇਟ ਜਾਇਜ਼ ਹੀ ਕਰਨੇ ਫਿਰ ਸਾਰੇ।
ਰੇਟ ਐਰਕੀ ਬਿਲਕੁਲ ਜਾਇਜ਼। ਐਰਕੀ ਵੀਰ ਭਰਾ ਵਪਾਰੀ ਵੀ ਜਿਹੜੇ ਵੇਚ, ਮਤਲਬ ਉਹ ਵੀ ਵੇਚ ਆਪਣੇ ਕੋਲ ਖੜ ਕੇ ਤੇ ਵੇਚ ਲੈਣਗੇ। ਇਹੋ ਜਿਹੇ ਭਾਅ ਪਾ ਦੇਣੇ ਐਰਕੀ, ਕੜਾਕੇ ਕੱਢ ਦੇਣੇ ਹੈਗੇ ਪਹਿਲੇ ਪਹਿਲੇ ਫੋਨ ਤੇ ਜਾਣ।
ਠੀਕ ਆ, ਠੀਕ ਹੈ ਜੀ, ਪਹਿਲੇ ਪਹਿਲੇ ਫੋਨ ਤੇ। ਠੀਕ ਹੈ, ਚਲੋ ਸ਼ੁਰੂਆਤ ਫਿਰ ਆ ਤਾਜੀ ਸੂਈ ਤੋਂ ਕਰ ਲਈਏ।
ਹਾਂਜੀ ਹਾਂਜੀ ਹਾਂਜੀ।
ਹੈਗੀ ਜਿਹੜੀ ਜਰਸੀ ਸਾਹੀਵਾਲ ਕ੍ਰੋਸ 'ਚ ਆ। ਕਿੰਨੇ ਕੁ ਚਿਰ ਦੀ ਸੂਈ 'ਚ?
ਵੀਰ ਜੀ, ਇਹ ਕੱਲ ਸ਼ਾਮੀ ਸੂਈ ਸੀ ਪੰਜ ਕੁ ਵਜੇ, ਤੇ ਮੇਰੇ ਜਦੋਂ ਮੈਂ ਲਈ ਉਹ ਤੋਂ ਜਾਣ ਤੋਂ ਪਹਿਲਾਂ ਜੇਰ ਪਾਤੀ ਸੀ।
ਅੱਛਾ ਅੱਛਾ, ਠੀਕ ਹੈ।
ਹਾਂਜੀ ਹਾਂਜੀ। ਤੇ ਕੱਲ ਹੀ ਸੂਈ ਰਾਤੀ ਕੇ।
ਕਿੰਨਾ ਕੁ ਦੁੱਧ ਕੱਢੀ ਜਾਊਗੀ?
ਦੁੱਧ ਥਣ ਭਾਂਡਾ ਲੱਗਾ ਚੌਦਾਂ ਪੰਦਰਾਂ ਕਿਲੋ ਵੀ ਆਖਾਂ ਆਂਦਾ ਇਹਨੂੰ, ਇਹਨਾਂ ਦੇ ਕੱਢੂਗੀ ਆਰਾਮ ਨਾਲ।
ਅੱਛਾ, ਤੋਰੋ ਫਿਰ ਇੱਕ ਵਾਰੀ ਨਾ।
ਹਾਂਜੀ, ਲਓ ਜੀ। ਪਰੇ ਜਾਓ ਥੋੜ੍ਹਾ ਪਰੇ।
ਬਾਕੀ ਉਤਰ ਇਹ ਆ ਵੀ ਕੱਦ ਕਾਠ ਵੇਲ ਦੀ ਚੰਗੀ ਆ,
ਚੰਗੀ ਜੀ ਚੰਗੀ ਵੈੜ ਬਹੁਤ ਵਧੀਆ
ਤਾਜੀ ਸੂਈ ਆ, ਥੋੜੀ ਲੱਪੇ ਲੁੱਪੇ ਜਿਹੇ ਆ।
ਲੱਪੇ ਜੇ ਪੱਠੇ ਪੁੱਠੇ ਫਿਰ ਤੁਹਾਨੂੰ ਪਤਾ ਉਹਨਾਂ ਜੇਰ ਜੂਰ ਪਈ।
ਤੇ ਆ ਥਾਣਾ ਆਪਾਂ ਦੇਖ ਸਕਦੇ ਹਾਂ ਬੜਾ ਕਮਾਲ ਦਾ ਵਾ, ਪੂਰਾ ਹੱਥ ਦੀ ਚਵਾਈ ਵਾਲਾ ਵਧੀਆ ਥਾਣ ਆ।
ਹਾਂਜੀ,
ਬਾਕੀ ਹਵਾਨਾ ਗਾਂ ਨੂੰ ਵੀ ਚੰਗਾ ਵਾ ਤੇ ਹਵਾਨਾ ਪਛਾਣ ਨੂੰ ਵੀ ਚੰਗਾ ਵਾ। ਅਜੇ ਆਪਾਂ ਪੁੜੇ ਵੀ ਨਹੀਂ ਆਪਾਂ ਦੇਖ ਸਕਦੇ ਚੁੱਕੇ ਇਹਨੇ,
ਬੜਾ ਸੋਹਣਾ ਥਣ ਭਾਂਡਾ ਲੱਗਾ ਜੀ। ਬਾਕੀ ਠੰਡੀ ਸੀਲ ਪੂਰੀ, ਕੋਈ ਗੱਲ ਨਹੀਂ, ਕੋਈ ਬਾਤ ਨਹੀਂ। ਲਓ ਜੀ, ਹੁਣੇ ਤੁਹਾਨੂੰ ਬੱਚਾ ਲਾ ਕੇ ਤੁਹਾਨੂੰ ਐ ਧਾਰਾਂ ਧੂਰਾਂ ਮਰਾ ਕੇ ਵਿਖਾ ਦਈਏ।
ਅਜੇ ਪੁੜੇ ਵੀ ਇਹਦੇ ਉਤਰਾ ਹੀ ਆ, ਅਜੇ ਪਿੱਛੋਂ ਵੀ ਉਤਰਾ ਹੀ ਲਿਬੜੀ। ਤੇ ਆ ਪਿੱਛੇ ਵੀ ਹਵਾਨਾ ਦੇਖ ਸਕਦੇ ਜੇ, ਅਜੇ ਬੱਚੇ ਨੇ ਦੁੱਧ ਚੁੰਗਣ ਦੀ ਨਹੀਂ ਜਾ।
ਕੇਵਲ ਲਿਆਂਦਾ ਇਹ ਤੁਹਾਨੂੰ ਪਤਾ ਫਿਰ ਹੌਲੀ ਹੌਲੀ ਲੱਗੂਗੀ। ਰਾਤੀ ਚੰਗਾਇਆ ਸੀ ਉਦਾਂ।
ਠੀਕ ਹੈ, ਅਜੇ ਆਪਾਂ ਦੇਖ ਸਕਦੇ ਪੂਰਾ ਸੰਘਣਾ ਬੋਲਾ ਹੀ ਆ।
ਹਾਂਜੀ ਬੋਲਾ ਜੀ, ਰਾਤੀ ਤੇ ਸੂਈ ਮੈਂ ਧਾਰਾਂ ਧੂਰਾਂ ਇੱਕ ਮਾਰ ਕੇ ਵਿਖਾ ਦਈਏ।
ਨਾ ਦੇਖ ਸਕਦੇ ਚਵਾ ਬਿਲਕੁਲ ਸਾਫ਼ ਧਾਰ ਆ ਜਿਹੜੀ,
ਇਹ ਵੀ ਕੋਈ ਨਿਆਣੇ ਦੀ ਲੋੜ ਨਹੀਂ, ਕੋਈ ਕੋਈ ਗੱਲ ਨਹੀਂ, ਕੋਈ ਬਾਤ ਨਹੀਂ। ਵੇਖੋ ਜੀ, ਬਿਲਕੁਲ ਜੀ, ਠੰਡੀ ਸੀਲ, ਕੋਈ ਚੱਕਰ ਨਹੀਂ ਇਹੋ ਜਿਹਾ।
ਨਾ ਦੇਖ ਸਕਦੇ ਪੂਰਾ ਸੰਘਣਾ ਬੋਲਾ ਆ ਜਿਹੜਾ। ਤੇ ਜਾਇਜ਼ ਜਿਹਾ ਫਿਰ ਕਰੀਏ ਮੁੱਲ ਇਹਦਾ,
ਜੋ ਮਰਜ਼ੀ ਕਰਾ ਲਓ ਵੀਰ ਜੀ,
ਕਿੰਨਾ ਕਰ ਦੋਗੇ?
ਤੁਸੀਂ ਦੱਸ ਦਿਓ ਕਿੰਨੇ ਦੀ ਚਾਹੀਦੀ ਹੈ।
ਆਪ ਹੀ ਕਰ ਦੋਗੇ?
ਥਣ ਭਾਂਡਾ ਵੇਖੋ ਵੀਰ ਜੀ, ਮਾਰੋ ਜਰਾ ਕੈਮਰਾ ਮਾਰੋ ਧਿਆਨ ਨਾਲ ਚੰਗੀ ਤਰ੍ਹਾਂ।
ਹਾਂ ਦੇਖ ਸਕਦੇ। ਬਾਕੀ ਇਹ ਆ ਵੀ ਗਰਮੀਆਂ ਸਾਰੀਆਂ ਸੌਖੀਆਂ ਕਢਾ ਦੋਗੀ।
ਪੂਰੀ ਸ਼ਕੀਨ ਆ ਗਏ ਡੰਗਰ, ਡੰਗਰ ਤਿੰਨੇ ਆਪਣੇ ਪੂਰੇ ਐ ਫੁੱਲ ਸ਼ਕੀਨ ਆ।
ਠੀਕ ਹੈ, ਕਿੰਨੇ ਦੀ ਜੱਸ ਨੂੰ ਕਰੀਏ ਫਿਰ?
ਹਾਂਜੀ ਹਾਂਜੀ। ਜੈਸ ਨੂੰ ਦੇ ਦਈਏ ਅਠਤਾਲੀ ਦੀ, ਪੰਜਾਹ ਤੋਂ ਅੰਦਰ ਹੀ ਰੱਖਣੀ ਐ ਐਰਕੀ।
ਹੋਰ ਕਰ ਦਈਏ ਮੈਂ।
ਉਹ ਗਾਂ ਕੋਈ ਸੋਲਾਂ ਸਤਾਰਾਂ ਕਿਲੋ ਦੁੱਧ ਤਿਆਰ ਆ, ਉਹ ਵੀ ਪੰਜਾਹ ਤੋਂ ਅੰਦਰ ਹੀ ਰੱਖਣੀ ਹੈ।
ਅੱਛਾ
ਹਾਂਜੀ ਹਾਂਜੀ, ਐਰਕੀ ਚੱਲਣ ਦੋ, ਜੋ ਵੇਖੀ ਜਾਊ ਜੋ ਹੋਊਗੀ।
ਠੀਕ ਆ, ਕਿੰਨੇ ਦੀ ਫਿਰ ਜੇ ਹੋਰ ਕਰੀਏ ਮਾਨ?
ਹਾਂਜੀ ਹਾਂਜੀ, ਕਰਾ ਲਓ ਮਾਨ, ਦੋ ਹਜ਼ਾਰ ਛੱਡ ਦਨੇ, ਛਿਆਲੀ ਦੀ ਦੇ ਦਈਏ।
ਇਹ ਤੁਸੀਂ ਕਹਿੰਦੇ ਨਾ ਪੰਜਾਹ ਤੋਂ ਅੰਦਰ, ਪੰਤਾਲੀ ਤੋਂ ਵੀ ਅੰਦਰ ਲਿਆਓ ਇਹਨਾਂ,
ਹਾਂਜੀ, ਪੰਤਾਲੀ ਤੋਂ ਅੰਦਰ ਕਿੱਦਾਂ ਲਿਆਵਾਂਗੇ ਮਹਾਰਾਜ?
ਲਿਆਓ ਪੰਤਾਲੀ ਤੋਂ ਅੰਦਰ ਕਿੱਦਾਂ ਲਿਆਉਂਦੇ ਜੇ?
ਪਰ ਮਿਲਦੀਆਂ ਨਹੀਂ ਜੇ ਇਹੋ ਜੀਆਂ, ਵੈਰਾਈਟੀ ਬੜੀ ਜੇ।
ਕੋਈ ਗੱਲ ਨਹੀਂ, ਕੋਈ ਗੱਲ ਨਹੀਂ, ਜਾਣ ਦੀਏ
ਹਾਂਜੀ, ਉਹ ਪੰਤਾਲੀ ਦੀ ਦੇ ਦਾਂਗੇ,
ਵਿੱਚੋਂ ਛੋਟ
ਛੋਟ ਜੋ ਤੁਸੀਂ ਕਹੋ ਉਹ ਕਰ ਦਾਂਗੇ।
ਕਰ ਦਈਏ ਫਿਰ, ਪੱਕੀ ਕਰ ਦਈਏ ਛੋਟ?
ਕਰ ਦੋ ਕਰ ਦੋ ਕਰ ਦੋ ਕਰ ਦੋ, ਜੋ ਕਰਨਾ ਤੁਸੀਂ ਕਰ ਦੋ, ਕੋਈ ਗੱਲ ਨਹੀਂ।
ਤਿੰਨ ਹਜ਼ਾਰ ਛੱਡ ਦਈਏ, ਬਤਾਲੀ ਹਜ਼ਾਰ ਦੀ ਦੇ ਦਈਏ ਫਿਰ, ਤਿੰਨ ਹਜ਼ਾਰ ਹੀ ਛੱਡ ਦਈਏ।
ਤਿੰਨ ਹਜ਼ਾਰ ਹੀ ਛੱਡ ਦਈਏ, ਔਖਾ ਹੋ ਜਾਣਾ ਜੇ ਹਰਪ੍ਰੀਤ ਜੀ, ਇਹਨੇ ਤੇ ਮਗਰੋਂ ਨਹੀਂ ਨਹੀਂ ਦੇ ਤੇ ਕੰਮ ਜ਼ਿਆਦਾ ਹੋ ਜਾਣਾ, ਤੇ ਫਿਰ ਥੋੜੀ ਬਹੁਤ ਤੇ ਕਮਾਈ ਲਈਏ ਕੋਈ।
ਉਹ ਨਹੀਂ ਨਹੀਂ ਕੁਛ ਨਹੀਂ ਹੁੰਦਾ, ਕੋਈ ਨਹੀਂ, ਮਾਸਾ ਘੱਟ ਕਮਾਈ ਕਰ ਲਿਓ। ਨਹੀਂ ਕੁਛ ਨਹੀਂ ਹੁੰਦਾ, ਇਹ ਪ੍ਰੇਮ ਪਿਆਰ ਹੀ ਜਾਣ ਦਿਓ ਅੱਜ, ਕੁਛ ਨਹੀਂ ਹੁੰਦਾ।
ਚਲੋ ਕੋਈ ਗੱਲ ਨਹੀਂ, ਦੇ ਦੇ ਦਾਂਗੇ ਦੇ ਦਾਂਗੇ ਵੀਰ ਜੀ, ਦੇ ਦਾਂਗੇ, ਕੋਈ ਗੱਲ ਨਹੀਂ, ਤੁਸੀਂ ਕਹਿ ਤਾ ਤੇ ਬਾਕੀ ਕੋਈ ਸ਼ੱਕ ਨਹੀਂ।
ਇੰਨੇ ਚਿਰਾਂ ਬਾਅਦ ਅੱਜ ਵੀਡੀਓ ਪਾਈ ਆ, ਕੋਈ ਸੱਜਣ ਮਿੱਤਰ ਆਊਗਾ। ਅੱਛਾ,
ਗਾਂ ਵੱਲੋਂ ਮਤਲਬ
ਬਤਾਲੀ ਹਜ਼ਾਰ ਦੀ ਜਿਹੜੀ ਕਹਿੰਦੇ ਵੀ ਦੇ ਦੇ।
ਪੰਜਾਹ ਤੋਂ ਬਾਹਰ ਵਪਾਰੀ ਬੰਦਾ ਜਿਹੜਾ ਮਰਜ਼ੀ ਗਾਂ ਵੇਚ ਸਕਦਾ ਜੀ।
ਠੀਕ ਹੈ ਜੀ।
ਹਾਂਜੀ ਹਾਂਜੀ ਹਾਂਜੀ, ਬਿਲਕੁਲ ਜੀ।
ਤੇ ਇਹ ਆ ਵੀ ਚਲੋ ਜਿਹਨੇ ਘਰ ਚੋਣ ਲਈ ਖੜਨੀ ਆ ਤੇ ਉਹਦੇ ਲਈ ਚੰਗੇ।
ਘਰ ਚੋਣ ਵਾਲੀ ਮੈਂ ਨਾ ਨਜ਼ਾਰਾ, ਘਰ ਚੋਣ ਵਾਲੇ ਨੂੰ ਤੇ ਲੱਗੀ ਆਫਰ।
ਠੀਕ ਹੈ ਜੀ। ਤੇ ਬਾਕੀ ਗਾਂ ਇਹ ਵੀ ਤਾਜ਼ੀ ਸੂਈ ਆ।
ਜਿੱਦਾਂ ਸੀਜ਼ਨ ਆਊਟ ਹੋਣ ਤੇ ਕੱਪੜੇ ਦੀ ਸੇਲ ਨਹੀਂ ਲੱਗਦੀ ਮੌਲਾਂ 'ਚ, ਇਹ ਉਹ ਕੰਮ ਬਣਿਆ ਜੇ।
ਹਾਂਜੀ ਹਾਂਜੀ, ਠੀਕ ਹੈ ਜੀ।
ਤੇ ਹੈ ਜੇ ਬ੍ਰਾਂਡ, ਮਤਲਬ ਗਰਮੀਆਂ ਵਾਲੇ ਕੱਪੜੇ ਦੀ ਸੇਲ ਨਹੀਂ ਲੱਗੀ ਤੇ ਇਹਦੀ ਅਸੀਂ ਲਾ ਦਈਏ, ਇਹ ਸੀਜ਼ਨ ਸ਼ੁਰੂ ਹੋਣ ਡਿਆ ਜੇ।
ਪਰ ਹਾਂਜੀ, ਇਹ ਅਜੇ ਸੀਜ਼ਨ ਸ਼ੁਰੂ ਹੁੰਦਿਆ। ਠੀਕ ਹੈ।
ਹਾਂਜੀ,
ਬਾਕੀ ਹੁਣ ਜਿਹੜੀ ਦੂਸਰੇ ਨੰਬਰ ਤੇ ਆ, ਇਹ ਵੀ ਤਾਂ ਇਹ ਕਿੰਨੇ ਕੁ ਚਿਰ ਦੀ ਸੂਈ ਆ?
ਇਹ ਵੀ ਤੋਹਫਾ ਹੀ ਜੇ ਵੀਰ ਜੀ। ਅੱਜ ਚੌਥਾ ਦਿਨ ਸੂਈ ਨੂੰ ਜੇ, ਬਾਰਾਂ ਲੀਟਰ ਬੋਲੇ ਤੋਂ ਸਟਾਰਟਿੰਗ ਗਾਂ ਨੇ ਕੀਤੀ ਇਹਨੇ।
ਅੱਛਾ, ਤੇ ਕਿੰਨਾ ਕਰੀ ਜਾਊਗੀ ਇਹ?
ਹਾਂਜੀ ਹਾਂਜੀ, ਮੇਰੇ ਹਿਸਾਬ ਨਾਲ ਦੁੱਧ ਇਹ ਚੌਦਾਂ ਪੰਦਰਾਂ ਕਿਲੋ ਤੇ ਇਹਨੂੰ ਵੀ ਚਾਹੀਦਾ ਵਾ, ਆਰਾਮ ਨਾਲ ਚਵਾਊਗੀ।
ਠੀਕ ਹੈ ਜੀ।
ਹਾਂਜੀ ਹਾਂਜੀ, ਗਿਆਰਾਂ ਬਾਰਾਂ ਕਿਲੋਆਂ ਤੋਂ ਸਟਾਰਟਿੰਗ ਕੀਤੀ ਹੈ।
ਤੋਰੋ
ਜਿਹੜਾ ਮਰਜ਼ੀ ਗਿਆਰਾਂ ਕਿਲੋਆਂ ਦੀ ਗਾਰੰਟੀ ਨਾਲ ਆਪਣੀ ਨਾਲ ਮਤਲਬ ਸੌਦਾ ਕਰਕੇ ਤੇ ਚਵਾ ਕੇ ਦੋ ਤਿੰਨ ਟਾਈਮ ਲੈ ਜੇ ਆਪਣੇ ਕੋਲ।
ਤੋਰੋ ਫਿਰ ਇਹਨਾਂ।
ਹਾਂਜੀ ਹਾਂਜੀ, ਲਓ ਵੀਰ ਜੀ।
ਚੌਦਾਂ ਪੰਦਰਾਂ ਲੀਟਰ ਦੇ ਕਰੀਬ ਇਹ ਵੀ ਜਿਹੜਾ ਕਹਿੰਦੇ ਵੀ ਦੁੱਧ ਚਵਾਈ ਜਾਊਗੀ।
ਬਿਲਕੁਲ ਜੀ ਬਿਲਕੁਲ।
ਇਹ ਵੀ ਆਪਾਂ ਥੱਲੇੋਂ ਦੇਖ ਸਕਦੇ ਚੰਗੀ ਬਣੀ, ਇਹ ਵੀ ਅਜੇ ਤਾਜ਼ੀ ਸੂਈ ਆ ਬਿਲਕੁਲ,
ਤਾਜ਼ੀ ਸੀ ਜੇ ਆ ਵੇਖੋ ਭਲਾ ਪਿੱਛੇ।
ਅਜੇ ਭਲਾ ਭੁਲਾ ਵੀ ਹਵਾਨੇ ਤੇ ਉਤਰਾਂ ਹੀ ਪਈਆਂ ਵਾ। ਤੇ ਬਾਕੀ ਇਹ ਆ ਵੀ ਦਰਮਿਆਨਾ ਜਿਹਾ ਕੱਦ ਆ ਇਹਦਾ, ਬਹੁਤਾ ਉੱਚਾ ਨਹੀਂ ਆ।
ਹਾਂ ਹਾਂ, ਬਾਕੀ ਹੈ ਤਾਂ
ਤੇ ਹੈਗੀ ਆ ਵੀ ਕ੍ਰੋਸ ਚ ਜਿਹੜੀ। ਇਹਨਾਂ ਗਾਵਾਂ ਦਾ ਦੁੱਧ ਵੀ ਸੰਘਣਾ ਹੁੰਦਾ ਵਾ ਤੇ ਮੱਝਾਂ ਵਰਗਾ ਦੁੱਧ ਹੁੰਦਾ ਵਾ, ਜ਼ਿਆਦਾਤਰ ਇਹੋ ਜਿਹੀਆਂ ਗਾਵਾਂ ਦਾ ਦੁੱਧ ਵੀ ਚਿੱਟਾ ਹੁੰਦਾ ਵਾ। ਆਹ ਦੇਖ ਸਕਦੇ ਜੀ ਥਾਣੇ ਦੇ ਲਾਗੇ ਤੋਂ। ਬਾਕੀ ਜਿਹਨੇ ਘਰ ਵਰਤਣ ਲਈ ਖੜਨੀ ਉਹਦੇ ਲਈ ਵੀ ਚੰਗੀ ਆ। ਇਹ ਵੀ ਠੰਡੀ ਸੀਲ ਜੇ।
ਬਿਲਕੁਲ ਜੀ, ਹੁਣੇ ਹੁਣੇ ਲਓ। ਤੁਹਾਨੂੰ ਪਤਾ ਡੰਗਰ ਸ਼ਾਹੀ ਵਾਲਾ ਆਪਾਂ ਠੰਡਾ ਸੀਲ ਲੈਂਦੇ ਹਾਂ, ਆਪਾਂ ਗਰਮ ਲਿਆ ਨਹੀਂ ਕੋਈ ਅੱਜ ਤੱਕ।
ਠੀਕ ਹੈ।
ਹਾਂਜੀ
ਤੇ ਬਾਕੀ ਨਿੱਕੇ ਨਿੱਕੇ ਜੇ ਸਿੰਗ ਜੇ ਇਹਦੇ ਹੈਗੇ ਆ, ਅਜੇ ਤਾਂ ਵੀ ਬੱਚਾ ਬਿਲਕੁਲ ਤਾਜ਼ਾ ਹੀ ਆ।
ਬਿਲਕੁਲ ਜੀ। ਲਓ ਵੀਰ ਜੀ,
ਆਹ ਦੇਖ ਸਕਦੇ ਚਵਾ ਜਿਹੜਾ ਇਹਦਾ ਪਿਛਲੇ ਥਣ
ਤੇ ਚਵਾਈ ਦਾ ਡੰਗਰ ਨਹੀਂ ਆਪਾਂ ਮਾੜਾ ਲੈਣਾ। ਵੇਖੋ ਜੀ ਚਵਾ,
ਬਿਲਕੁਲ ਮੋਟੀ ਧਾਰ ਆ ਜਿਹੜੀ।
ਚਵਾ ਮੈਂ ਨਾ ਮੋਟਰ ਲੱਗੀ ਹੈਗੇ
ਬਾਕੀ ਇਹ ਵੀ ਹੈ ਠੰਡੀਆਂ ਸੀਲ ਆ, ਇਹ ਚੀਜ਼ ਦਾ ਵਾਧਾ ਆ।
ਠੰਡੀਆਂ ਸੀ।
ਤੇ ਇਹ ਕਿੰਨੇ ਦੀ ਦੇ ਦਈਏ ਫਿਰ?
ਜਿੰਨੇ ਦੀ ਗੱਲ ਉਹਨੇ ਦੀ ਦੇ ਦਾਂਗੇ।
ਕਰ ਦਈਏ ਚਾਰਜ ਜੀ ਇਹ ਵੀ ਕਿ
ਪੰਤਾਲੀ ਦੀ ਦੇ ਦਈਏ,
ਪੰਤਾਲੀ ਦੀ ਨਾ ਦਈਏ, ਕਰ ਦਈਏ ਕਮਾਨਤਾ ਨਾ, ਆਪ ਹੀ ਕਰ ਦੋ।
ਕਿੰਨੇ ਦੀ ਦੇ ਦਈਏ ਦੱਸੋ ਤੁਸੀਂ, ਦੱਸੋ ਕਿੰਨੇ ਦੇ ਦਈਏ? ਤਿੰਨ ਛੱਡ ਦਈਏ,
ਅੱਛਾ, ਤੁਹਾਡਾ ਰੱਦ ਬਰਾਬਰ ਦੇ ਦਈਏ।
ਬਰਾਬਰ ਦੇ ਦਈਏ,
ਅੱਛਾ ਤਿੰਨ, ਅੱਛਾ ਚਲੋ ਤਿੰਨ ਹੀ ਛੱਡ ਦਈਏ ਫਿਰ।
ਤਿੰਨ ਹੀ ਛੱਡ ਦਈਏ।
ਠੀਕ ਹੈ।
ਆਹੋ, ਪੰਤਾਲੀ ਚੋਂ ਪੰਤਾਲੀ ਚੋਂ ਤਿੰਨ ਛੱਡ ਦੋ, ਕੋਈ ਗੱਲ ਪੰਤਾਲੀ ਚੋਂ।
ਕਿੰਨੇ ਚ ਕਿੰਨੇ ਚ? ਪੰਤਾਲੀ ਚੋਂ ਕਿ ਚਾਲੀ ਚੋਂ?
ਹਾਂ, ਚਾਲੀ ਚਾਲੀ ਚੋਂ ਤਿੰਨ ਕਿੱਥੋਂ ਛੱਡਾਂਗੇ ਆਪਾਂ ਮਹਾਰਾਜ, ਕੀ ਕਰੀ ਜਾਂਦੇ ਅੱਜ ਤੁਸੀਂ?
ਨਹੀਂ, ਜਾਨ ਤਾਂ ਕੁਛ ਨਹੀਂ ਹੁੰਦਾ ਹੁਣ,
ਤੇ ਚਿਰ ਬਾਅਦ ਆਏ ਤੇ ਤੁਸੀਂ ਨੱਪਣ ਰਗੜਾ ਮੈਨੂੰ ਲਾਉਣ ਡੇ ਜ਼ਿਆਦਾ ਸਗੋਂ।
ਜਾਨ ਤੋਂ ਰਗੜਾ ਤੁਹਾਨੂੰ ਹੀ ਲਾਉਣਾ, ਆਪਣੇ ਬੰਦਿਆਂ ਨੂੰ ਰਗੜਾ ਲੱਗਦਾ, ਬਾਹਰਲੇ ਬੰਦਿਆਂ ਨੂੰ ਥੋੜਾ ਰਗੜਾ ਲੱਗਦਾ ਵਾ।
ਚਲੋ ਜੋ ਤੁਸੀਂ ਕਹਿਦਾ ਵੀਰ ਜੀ, ਸੈਂਤੀ ਦੀ ਦੇ ਦਾਂਗੇ, ਕੋਈ ਗੱਲ ਨਹੀਂ।
ਸੈਂਤੀ ਦੀ ਦੇ ਦਈਏ ਵਾਲੇ।
ਬਿਲਕੁਲ ਜੀ, ਹੁਣ ਆਪਾਂ ਮਤਲਬ ਬਿਲਕੁਲ ਗਿਣ ਚੁਣ ਕੇ ਰੇਟ ਪਾਏ, ਕੋਈ ਵੀਰ ਭਰਾ ਉਸ ਹਿਸਾਬ ਨਾਲ ਵੇਖ ਕੇ ਫੋਨ ਕਰੇ ਹਨਾ।
ਅੱਛਾ ਜੀ,
ਹਾਂਜੀ ਹਾਂਜੀ, ਜਿੰਨੇ ਦੀਆਂ ਆਪਾਂ ਦੇਣੀਆਂ ਹੀ ਆ ਉਹ ਰੇਟ ਪਾਏ ਜੇ।
ਠੀਕ ਹੈ ਜੀ।
ਹਾਂਜੀ ਹਾਂਜੀ ਹਾਂਜੀ।
ਸੈਂਤੀ ਹਜ਼ਾਰ ਦੀ ਜਿਹੜੀ ਕਹਿੰਦੇ ਕਿ ਇਹ ਵਾਲੀ ਦੇ ਦਿਆਂਗੇ। ਚਲੋ ਬਾਕੀ ਆਪਣਾ ਕੋ ਵੇਚ ਚਾਖ ਕੇ ਖੜੇ।
ਬਾਕੀ ਛੋਟ ਛੱਪਾ ਖੁਸ਼ੀ ਨਾਲ ਖੁੱਲਾ ਕਰ ਦਾਂਗੇ ਥੋੜਾ ਜਿਹਾ। ਹਾਂਜੀ ਹਾਂਜੀ, ਇਹ ਉਹ ਕਰ ਦਾਂਗੇ ਕਰ ਦਾਂਗੇ, ਕੋਈ ਗੱਲ ਨਹੀਂ।
ਅੱਛਾ, ਉਹ ਵੀ ਕਰ ਦੋਗੇ ਛੋਟ ਛਾਟ।
ਚਿਰ ਬਾਅਦ ਵੀਡੀਓ ਪਾਈ, ਕਿਸੇ ਵੀਰ ਭਰਾ ਨੂੰ ਨਾਰਾਜ਼ ਥੋੜੀ ਕਰਨਾ ਆਪਾਂ।
ਠੀਕ ਠੀਕ ਆ।
ਹਾਂਜੀ ਹਾਂਜੀ ਹਾਂਜੀ।
ਤੇ ਹੁਣ ਆ ਗਈ ਇਹ ਬੱਚੇ ਤੋਂ ਬਿਨਾਂ ਹੀ ਜੇ?
ਇਹ ਬੱਚੇ ਤੋਂ ਬਗੈਰ ਜੀ ਇਹ।
ਅੱਛਾ, ਇਹ ਘਰੇ ਚੋਈ ਆ ਤੁਸੀਂ ਨਾ?
ਹਾਂਜੀ ਹਾਂ, ਇਹ ਘਰ ਚੋਂ ਹੀ ਆਪਾਂ, ਇਹ ਬੜੀ ਚੰਗੀ ਗਾਂ ਵਾ, ਬਹੁਤ ਵਧੀਆ।
ਅੱਛਾ, ਕਿੰਨਾ ਹੁਣ ਪੱਕਾ ਦੁੱਧ ਇਹਦੇ ਕੋਲ
ਦੁੱਧ ਸਤਾਰਾਂ ਲੀਟਰ ਬਿਲਕੁਲ ਹਾਜ਼ਰ, ਸੋਲਾਂ ਦੀ ਗਰੰਟੀ ਨਾਲ ਆਪਣਾ ਜਿਹੜਾ ਮਰਜ਼ੀ ਵੀਰ ਭਰਾ ਚੋਲਾ।
ਤਿਆਰ ਮੌਕੇ ਤੇ ਜਿਹੜਾ?
ਬਿਲਕੁਲ ਜੀ ਬਿਲਕੁਲ ਤਿਆਰ ਜਿਹੜਾ ਚੋ ਲੈਣ, ਦੋ ਤਿੰਨ ਟਾਈਮ ਜਿੰਨਾ ਟਾਈਮ ਮਰਜ਼ੀ ਚੋਈ ਜਾਵੇਗੀ।
ਦੋ ਟਾਈਮ ਤਿੰਨ ਟਾਈਮ ਜਿਸ ਤਰ੍ਹਾਂ ਮਰਜ਼ੀ। ਸੂਈ ਨੂੰ ਪਤਾ ਕਿੰਨਾ ਕੁ ਚਿਰ ਹੋਇਆ ਕਿ ਇਦਾਂ ਹੀ ਲਿਆਂਦੀ ਸੀ ਤੁਸੀਂ?
ਇਹ ਸੂਈ ਨੂੰ ਉੱਥੇ ਮਤਲਬ ਮਹੀਨਾ ਕਿਤੇ ਏੜ ਗੇੜ ਹੋ ਗਿਆ ਸੀ ਤੇ ਪੰਦਰਾਂ ਵੀਹ ਦਿਨ ਆਪਾਂ ਚੋਈ ਜੇ।
ਅੱਛਾ, ਦੋ ਮਹੀਨਿਆਂ ਦੇ ਲਾਗੇ ਬੰਨੇ ਗਿਣ ਕੇ ਚੱਲੀਏ ਆਪਾਂ ਹਨਾ।
ਹਾਂਜੀ ਹਾਂਜੀ, ਡੇਢ ਕੁ ਦੋ ਪੌਣੇ ਦੋ ਮਹੀਨੇ ਦੇ ਲਾਗੇ ਚਾਗੇ ਹੋ ਗਈ ਆ। ਹਾਂਜੀ ਹਾਂਜੀ। ਹੂੰ ਵੱਛੀ ਬੜੀ ਚੰਗੀ ਸੀ, ਵੱਛੀ ਨਹੀਂ ਦਿੱਤੀ ਆਪਾਂ ਨੂੰ ਨਾਲ ਉਹਨਾਂ।
ਤੋਰੋ ਹਾਂ ਫਿਰ ਇੱਕ ਵਾਰੀ ਨੂੰ। ਅੱਛਾ, ਮਗਰ ਇਹਦੇ ਵੱਛੀ ਹੈਗੀ ਸੀ।
ਹਾਂਜੀ ਹਾਂਜੀ, ਵੱਛੀ ਨਾਲ ਤਾਂ ਮੈਂ ਅੱਠ ਹਜ਼ਾਰ ਰੁਪਈਆ ਵੱਧ ਦੇਣਾ ਉਹਨਾਂ ਨੂੰ।
ਅੱਛਾ, ਠੀਕ ਆ
ਬਾਹਲੀ ਚੰਗੀ ਵੱਛੀ ਸੀ ਭਾਜੀ, ਮੈਂ ਨਾ ਹਾਂ ਬਹੁਤ ਪ੍ਰਿੰਟ ਪ੍ਰਿੰਟ ਵਾਲੀ।
ਠੀਕ ਹੈ। ਬਾਕੀ ਇਹ ਆ ਵੀ ਚਲੋ ਵਧੀਆ ਗੱਲ ਆ, ਜਿਹੜੇ ਘਰ ਵਾਲੇ ਵੀਰ ਵੱਛੀਆਂ ਪਾਲਦੇ ਆ, ਵੱਛੀਆਂ ਪਾਲ ਪਾਲੋਗੇ ਤੇ ਗਾਂ ਵੱਛੀਆਂ ਗਾਵਾਂ ਤਿਆਰ ਹੋਣੀਆਂ ਵਾ।
ਬਿਲਕੁਲ ਬਿਲਕੁਲ। ਪਰ ਤੋਰਦੀ ਆ ਉਹਨੂੰ,
ਬਾਕੀ ਚੰਗੇ ਕੱਦ ਕਾਠ 'ਚ ਆ ਵੀ, ਕੱਦ ਕਾਠ ਬੇਲ ਦੀ ਚੰਗੀ ਆ।
ਭਾਰੀ ਆ ਜੀ ਪੂਰੀ ਗਾਂ ਤੇ ਥੱਕ ਥੋੜੀ। ਬਾਕੀ ਦੁੱਧ ਦੇ ਉੱਤੇ ਉੱਨੀ ਵੀਹ ਕਿਲੋ ਸੀ ਮੱਖ,
ਆ ਥਾਣੇ ਤੇ ਆਪਾਂ ਦੇਖ ਸਕਦੇ, ਬਾਕੀ ਪ੍ਰੋਪਰ ਹੱਥ ਦੀ ਚਵਾਈ ਵਾਲਾ ਥਾਣੇ ਆਪਾਂ ਸਮਾ ਕੇ ਜਿਹੜਾ ਵਧੀਆ ਥਾਣੇ ਨੇ ਕੱਢ ਜਾਣਾ ਵਾ। ਮਿਲਕ ਵੇਨ ਵੀ ਚੰਗੀ ਲੱਗੀ ਆ।
ਦੁੱਧ ਤੇ ਉੱਨੀ ਵੀਹ ਕਿਲੋ ਸੀ ਆ ਪੰਜ ਸੱਤ ਦਿਨ ਪਹਿਲੋਂ।
ਅੱਛਾ,
ਮੱਖ ਨੇ ਥੋੜਾ ਜਿਹਾ ਜ਼ੋਰ ਵਿਖਾਇਆ।
ਨਾਲੇ ਹੁਣ ਪੱਠੇ ਪੁੱਠੇ ਵੀ ਖਤਮ ਹੋ ਗਏ ਆ।
ਨਹੀਂ, ਪੱਠੇ ਤੇ ਗਾਚਾ ਚਲੋ ਹੋ ਗਿਆ ਵਾ, ਕੱਲ ਦਾ ਲਾਇਆ ਹੱਥ ਆਪਾਂ ਤੇ ਇੱਕ ਦਿਨ ਨਾ ਤੁਹਾਨੂੰ ਪਤਾ ਜੇ ਪਾਉਣ ਨਾਲ ਕੀ ਹੋ ਜਾਣਾ ਵਾ।
ਅੱਛਾ ਅੱਛਾ, ਹਾਂਜੀ ਹਾਂਜੀ।
ਹਾਂਜੀ ਹਾਂਜੀ,
ਕਿੰਨਾ ਫਿਰ ਇਹਦਾ ਮੁੱਲ
ਮੁੱਲ ਜਿੰਨੇ ਦੀ ਕਹਿ ਦੋ ਉਨੇ ਦੀ ਦੇ ਦਾਂਗੇ ਵੀ।
ਕਰ ਦੋ ਇਹ ਵੀ?
ਆਫਰ ਤੁਹਾਨੂੰ ਪਤਾ ਗਾਂ ਇਹ ਮਤਲਬ ਬੱਚਾ ਬੁੱਚਾ ਹੋਵੇ ਤਾਂ ਪਝੱਤਰ ਅੱਸੀ ਹਜ਼ਾਰ ਦੀ ਆ ਗਾਂ ਇਹ, ਕੋਈ ਸ਼ੱਕ ਥੋੜੀ ਆ।
ਹਾਂਜੀ ਹਾਂਜੀ ਹਾਂਜੀ।
ਬੇਲ ਵੇਖੋ ਕਿੱਦਾਂ ਹਨਾ। ਤੇ ਬਿਲਕੁਲ ਜੀ ਬਿਲਕੁਲ।
ਕੱਦ ਕਾਠ ਬੇਲ ਦੀ ਚੰਗੀ ਆ ਉਤਰਾ।
ਬਾਕੀ ਤੁਹਾਡੇ ਨਾਲ ਵਾਅਦਾ ਕੀਤਾ ਪੰਜਾਹ ਨਹੀਂ ਟਪਾਉਣਾ ਆਪਾਂ।
ਅੱਛਾ, ਅੰਦਰ ਹੀ ਰੱਖਣੀ ਆ।
ਹਾਂਜੀ ਹਾਂਜੀ, ਅੰਦਰ ਹੀ ਰੱਖਣੀ, ਅੰਦਰ ਹੀ ਅੰਦਰ, ਪੰਜਾਹ ਨਹੀਂ ਟਪਾਉਣਾ ਆਪਾਂ।
ਕਿੰਨੀ ਕੁ?
ਪੰਜ ਸੌ ਕਰਾ ਲਓ, ਪੰਜਾਹ 'ਚ ਛੋੜ ਵੇਖੀ ਜਾਊਗੀ ਜੋ ਹੋਊਗੀ।
ਠੀਕ ਆ,
ਹਾਂ, ਪੰਜ ਸੌ ਕਰਾ ਲਓ ਛੋੜ ਪੰਜਾਹ 'ਚ,
ਪੰਜਾਹ ਚ ਹੋਰ ਕਰ ਦੋ, ਆਪਣੇ ਆਪਣੀ ਮਰਜ਼ੀ ਨਾਲ ਕਰ ਦੋ, ਕਿੰਨੇ ਦੀ ਕਰਦੇ ਜੀ?
ਹਜ਼ਾਰ ਛਡਾ ਲਓ।
ਯਾਰ ਲੈ ਤੁਸੀਂ ਤੇ ਫਿਰ ਹਜ਼ਾਰ ਹਜ਼ਾਰ ਨਾ ਛੱਡੋ, ਕੋਈ ਵੱਧ ਤੇ ਛੱਡੋ।
ਕਿੰਨੇ ਛੱਡੀਏ? ਕੀ ਵੱਧ ਛੱਡੀਏ?
ਪੰਜਾਹ ਚੋਂ ਕਿੰਨੇ ਛੱਡਣੇ ਜੀ?
ਪੰਜਾਹ ਤੋਂ ਪੰਦਰਾਂ ਸੌ, ਪੰਦਰਾਂ ਸੌ ਛੱਡ ਦਿੰਨੇ ਆ।
ਤੁਸੀਂ ਤੇ ਸੌਦਾ ਹੀ ਕਰਨ ਲੱਗ ਪਏ ਤੇ।
ਸੌਦਾ ਹੈ ਸੌਦੇ ਵਾਲੀ ਚੀਜ਼, ਮੈਂ ਤੇ ਰੇੜ ਯਾਰ ਕੀ ਕੁਛ ਨਹੀਂ ਪਾਏ, ਮੈਂ ਕਿਹਾ ਵੇਚਣ ਵਾਲਾ ਕੰਮ ਕਰਨਾ।
ਜੱਸ ਨੂੰ ਕਰਦੀ ਆ ਫਿਰ ਜਿੱਥੇ ਆਉਣੀ ਆ।
ਜੈਸ ਨੂੰ ਕੋਈ ਗੱਲ ਨਹੀਂ ਕਰਦੋ ਜਿੰਨੇ ਪੂਰੇ ਛਿਆਲੀ ਦੀ।
ਪੂਰੇ ਛਿਆਲੀ ਦੀ।
ਚਲੋ ਠੀਕ ਹੈ ਵੀਰ ਜੀ, ਤੇ ਜੈਸ ਨੂੰ ਵਾਲੇ ਰੇਟ ਜੇ ਠੀਕ ਹੈ।
ਠੀਕ ਹੈ ਠੀਕ ਹੈ
ਬਾਕੀ ਕੋਈ ਆਪਾਂ ਰੱਖਿਆ ਨਹੀਂ ਇਹਦੇ ਜੋ, ਸਿਰਫ ਜ਼ਿਆਦਾ ਨਹੀਂ, ਹਜ਼ਾਰ ਹਜ਼ਾਰ ਦੋ ਦੋ ਹਜ਼ਾਰ ਹੀ ਕਮਾਈ ਕਰਕੇ ਤੇ ਆਪਾਂ ਫਿਰ ਡੰਗਰ ਲੱਗੇ ਪਾਉਣ। ਵੀਰ ਭਰਾ ਉਸ ਹਿਸਾਬ ਨਾਲ ਆਪਣਾ ਫੋਨ ਲਾ ਕੇ ਤੇ।
ਠੀਕ ਹੈ। ਬਾਕੀ ਆਪਣੀ ਤਸੱਲੀ ਕਰਕੇ ਖੜੇ ਹਨਾ।
ਬਿਲਕੁਲ ਜੀ ਬਿਲਕੁਲ ਬਿਲਕੁਲ ਜੀ ਬਿਲਕੁਲ ਬਿਲਕੁਲ ਹਾਂਜੀ।
ਠੀਕ ਹੈ, ਆਪਣੀ ਸਮਝਣਾ ਤੇ ਆਪਣੀ ਮਰਜ਼ੀ ਨਾਲ ਵੇਚ ਚਾਖ ਕੇ ਤਸੱਲੀ ਕਰਕੇ।
ਬਾਕੀ ਠੰਡੀਆਂ ਸੀਲ ਗਾਵਾਂ ਐ, ਕੋਈ ਗੱਲ ਨਹੀਂ ਚੋਂਦਿਆਂ, ਕੋਈ ਨਹੀਂ ਇਹਨਾਂ ਲੱਤ ਮਾਰਨੀ, ਕੋਈ ਪੂਛ ਨਹੀਂ ਮਾਰਨੀ, ਬਿਲਕੁਲ ਚੋਣ ਚਵਾ ਬਿਲਕੁਲ ਸਾਫ਼, ਭੂਰ ਛਿੱਟਾ ਕੋਈ ਨਹੀਂ ਕਿਸੇ ਗਾਂ ਦੇ ਵੀ, ਪਰ ਹਰ ਇੱਕ ਪੱਖੋਂ ਆਪਣੀ ਗਰੰਟੀ ਹੈ ਜੀ।
ਠੀਕ ਹੈ ਜੀ, ਠੀਕ ਹੈ ਜੀ।